ਜੀ, ਸਾਡੀ ਕਾਂਗਰਸ ਪਾਰਟੀ ਦਾ ਜਿਹੜਾ ਲੀਡਰ ਹੈ ਉਹ ਰਾਹੁਲ ਗਾਂਧੀ ਹੈਗਾ।
ਜੀ।
ਰਾਹੁਲ ਗਾਂਧੀ ਜ਼ਮੀਨ ਤੋਂ ਲੈ ਕੇ ਸੰਸਦ ਤੱਕ, ਸੜਕ ਤੋਂ ਲੈ ਕੇ ਸੰਸਦ ਤੱਕ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਹਰ ਦਲਿਤ ਦੀ, ਹਰ ਪਿਛੜੇ ਦੀ, ਹਰ ਗਰੀਬ ਦੀ ਆਵਾਜ਼ ਚੁੱਕ ਰਿਹਾ ਹੈਗਾ। ਸਾਡਾ ਲੀਡਰ ਰਾਹੁਲ ਗਾਂਧੀ ਹੈ, ਜਿਨ੍ਹਾਂ ਨੇ ਦਲਿਤ ਭਾਈਚਾਰੇ ਨੂੰ ਅੱਜ ਦੀ ਡੇਟ 'ਚ ਬਹੁਤ ਵੱਡੇ ਸਨਮਾਨ ਦਿੱਤੇ ਨੇ, ਜਿਨ੍ਹਾਂ 'ਚੋਂ ਇੱਕ ਸਾਡੇ ਪੰਜਾਬ ਦਾ ਸੀਐਮ ਬਣਾਉਣਾ ਹੋਵੇ ਚਰਨਜੀਤ ਸਿੰਘ ਚੰਨੀ ਜੀ ਨੂੰ, ਹਾਲਾਂਕਿ ਉਹ ਬਹੁਤ ਵੈਲ ਕੁਆਲੀਫਾਈਡ ਨੇ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨੂੰ ਪੰਜਾਬ ਦਾ ਸੀਐਮ ਬਣਾਇਆ ਗਿਆ।
ਜੀ। ਹੂੰ।
ਉਹ ਤੁਸੀਂ ਦੇਖੋ, ਜਿਹੜੀ ਐਡੀ ਇੰਨੀ ਪੁਰਾਣੀ ਪਾਰਟੀ ਸਾਡੀ ਕਾਂਗਰਸ ਪਾਰਟੀ, ਬਹੁਤ ਪੁਰਾਣਾ ਇਤਿਹਾਸ ਹੈ ਸਾਡਾ, ਉਸਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੂੰ ਬਣਾਇਆ ਗਿਆ।
ਹੂੰ।
ਤੇ ਤੁਸੀਂ ਬਿਹਾਰ ਦੀਆਂ ਚੋਣਾਂ 'ਚ ਵੀ ਦੇਖ ਲਓ ਜਾ ਕੇ ਕਿਸ ਤਰ੍ਹਾਂ ਅਮ, ਸਾਡਾ ਜਿਹੜਾ ਲੀਡਰ ਹੈ ਉਹ ਅ, ਦਲਿਤ ਭਾਈਚਾਰੇ ਦੇ ਨਾਲ ਖੜਾ ਹੈ ਤੇ ਹਰ ਬੰਦੇ ਨੂੰ ਨਾਲ ਲੈ ਕੇ ਚੱਲਦਾ ਹੈਗਾ।
ਹੂੰ। ਹੂੰ, ਬਿਲਕੁਲ। ਹੂੰ।
ਈਵਨ ਕਿ ਵਿਰੋਧੀ ਧਿਰ ਵੀ ਉਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ। ਸਰਬਜੀਤ ਸਿੰਘ ਖਾਲਸਾ ਜੀ ਦਾ ਬਿਆਨ ਆਇਆ ਸੀ, ਹੋਰ ਵੀ ਬਹੁਤ ਲੀਡਰਾਂ ਦੇ ਬਿਆਨ ਆਉਂਦੇ ਨੇ ਕਿ ਜਿਹੜੇ ਰਾਹੁਲ ਗਾਂਧੀ ਜੀ ਬਹੁਤ ਸ਼ਬ ਵਧੀਆ ਛਵੀ ਦੇ ਮਾਲਕ।